ਹਾਂਜੀ, ਦੁਨੀਆ ਦੇ ਉੱਤੇ ਬਹੁਤ ਸਾਰੇ ਲੋਕ ਆਪਣੀ ਮਿਹਨਤ ਦੇ ਬਲਬੂਤੇ ਨਾਲ ਕਾਮਯਾਬ ਹੁੰਦੇ ਆ, ਆਪ ਮਿਹਨਤ ਕਰਦੇ ਆ ਤੇ ਉਸਤਤ ਜਿਹੜੀ ਆ ਦੁਨੀਆ ਵਾਲੇ ਕਰਦੇ ਆ। ਕੰਮ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਸਾਰੇ ਕਰਦੇ ਹਾਂ, ਕੁਝ ਕੰਮ ਸਾਡੇ ਤੋਂ ਮਾੜੇ ਹੁੰਦੇ ਆ ਤੇ ਕੁਝ ਹੁੰਦੇ ਆ ਚੰਗੇ। ਚੰਗੇ ਕੰਮਾਂ ਦਾ ਨਤੀਜਾ ਹਮੇਸ਼ਾ ਚੰਗਾ ਹੁੰਦਾ ਹੈ। ਜਿਵੇਂ ਆਹ ਭਰਾਵਾਂ ਦਾ ਪਿੰਡ ਵਾਲੇ ਆ ਕੇ ਸਨਮਾਨ ਕਰ ਰਹੇ ਆ। ਕਿਉਂ ਸਨਮਾਨ ਕਰ ਰਹੇ ਆ? ਇਹਨਾਂ ਨੇ ਮਿਹਨਤ ਕੀਤੀ, ਨਾਮ ਆਪਦਾ ਵੱਡਾ ਕੀਤਾ, ਆਪਦੇ ਮਾਤਾ ਪਿਤਾ ਦਾ ਵੱਡਾ ਕੀਤਾ, ਨਾਲ ਆਪਣੇ ਪਿੰਡ ਦਾ ਜਿਹੜਾ ਨਾਮ ਰੌਸ਼ਨ ਕੀਤਾ। ਇਹਨਾਂ ਨੌਜਵਾਨਾਂ ਨੇ ਪਸ਼ੂ ਪਾਲਣ ਮੁਕਾਬਲਿਆਂ ਦੇ ਵਿੱਚ ਬੜੀ ਸਫਲਤਾ ਹਾਸਲ ਕੀਤੀ, ਜਿਹਦੇ ਵਿੱਚ ਬਾਈ ਮਨਦੀਪ ਸਿੱਧੂ, ਡਾਕਟਰ ਲਖਵਿੰਦਰ ਸਿੰਘ ਮੰਨੂ, ਰਮਨਦੀਪ ਸਿੰਘ, ਬਾਈ ਸੋਮੀ ਬੰਗੀ, ਜਿਹਨੇ ਵੱਖ-ਵੱਖ ਕੈਟਾਗਰੀਆਂ ਦੇ ਵਿੱਚੋਂ ਹੁਣੀ ਲੰਘੇ BFA ਮੇਲੇ ਦੇ ਉੱਤੇ ਤੇ ਆਪਣੇ ਕੋਟਲਾ ਕਲਾਂ ਦੇ ਵਿੱਚ ਮੇਲੇ ਤੇ ਛੇ ਇਨਾਮ ਜਿੱਤੇ ਤੇ ਨੌ ਇਨਾਮ ਪਹਿਲਾਂ ਡਾਕਟਰ ਲਖਵਿੰਦਰ ਸਿੰਘ ਮੰਨੂ ਜਿੱਤ ਚੁੱਕਿਆ ਗਾ। ਤੇ ਆ ਪਿੰਡ ਦੇ ਨੌਜਵਾਨਾਂ ਨੇ ਵੀ ਫਿਰ ਇੱਕ ਨਾ ਕਮੇਟੀ ਬਣਾ ਲਈ, ਪਸ਼ੂ ਪਾਲਣ ਕਮੇਟੀ, ਜਿਹੜੀ ਨਸਲ ਸੁਧਾਰ ਦੇ ਉੱਤੇ ਕੰਮ ਕਰ ਰਹੀ ਹੈ। ਜਿਹੜੇ ਪਿੰਡ ਦਾ ਨਾਮ ਰੌਸ਼ਨ ਕਰਦੇ ਆ, ਚੰਗੀਆਂ ਨਸਲਾਂ ਤੇ ਕੰਮ ਕਰਦੇ ਆ, ਉਹਨੂੰ ਘਰ ਜਾ ਕੇ ਇਸ ਤਰੀਕੇ ਦੇ ਸਨਮਾਨ ਜਿਹੜੇ ਪਿੰਡ ਦੇ ਇਹ ਨੌਜਵਾਨ ਦੇ ਰਹੇ ਆ।
ਬਾਈ ਸਤਿ ਸ੍ਰੀ ਅਕਾਲ ਗੁਰਦੀਪ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਸ ਸਨਮਾਨ ਕਰ ਰਹੇ ਹੋ ਹਨਾ, ਤੇ ਤੁਸੀਂ ਇਹ ਜਿਹੜੀ ਕਮੇਟੀ ਹੈ ਕਦੋਂ ਦੀ ਬਣਾਈ ਆ ਤੇ ਕਮੇਟੀ ਨੇ ਕਿੰਨਾ ਕੁ ਤੁਹਾਡੇ ਪਿੰਡ ਦੇ ਵਿੱਚੋਂ ਛੇ ਪਸ਼ੂ ਜਿਹੜੇ ਹੈਗੇ ਇਨਾਮ ਜਿੱਤੇ ਆ? ਤਿੰਨ ਤਾਂ ਤੁਹਾਡੀਆਂ ਮੱਝਾਂ ਹੀ ਜਿੱਤ ਆਈਆਂ ਦੁੱਧ ਚੋਈ ਮੁਕਾਬਲੇ ਵਿੱਚ, ਤੇ ਤਿੰਨ ਪਸ਼ੂ ਜਿਹੜੇ ਹੈਗੇ ਆ ਬਿਊਟੀ ਕੰਪੀਟੀਸ਼ਨ ਲੜ ਕੇ ਆਏ ਆ, ਤੇ ਇਹਦੇ ਪਿੱਛੇ ਤੁਹਾਡੀ ਕਮੇਟੀ ਦਾ ਕੀ ਸਹਿਯੋਗ ਰਿਹਾ?
ਕਮੇਟੀ ਦਾ ਸਹਿਯੋਗ ਤਾਂ ਇਹ ਹੈ ਵੀ ਸਾਡਾ ਪਹਿਲਾਂ ਜਦੋਂ ਟੂਰ ਜਾਂਦੇ ਸੀਗੇ ਇਹ ਮੇਲੇ ਦੇਖਣ, ਅਸੀਂ ਇਕੱਠੇ ਹੀ ਜਾਂਦੇ ਹੁੰਦੇ ਸੀਗੇ। ਮਤਲਬ ਜੇ ਪਹਿਲਾਂ ਲੁਧਿਆਣੇ ਹੋਣਾ ਤੇ ਜਾਂ ਹਿਸਾਰ 'ਚ ਹੋਣਾ, ਕਿਤੇ ਵੀ ਮੇਲੇ ਹੋਣਾ ਜਾਂ ਕੋਈ ਹੋਰ ਮੁਕਾਬਲਾ ਹੋਣਾ ਜਾਂ ਕੋਈ ਚੰਗਾ ਕਿਸੇ ਦੇ ਘਰੇ ਪਸ਼ੂ ਹੋਣਾ, ਉਹ ਵੀ ਦੇਖਣ ਜਾਣਾ, ਇੱਥੋਂ ਜਾ ਵੜਨਾ। ਹੌਲੀ ਹੌਲੀ ਇਹਨੇ ਕਮੇਟੀ ਦਾ ਰੂਪ ਲੈ ਲਿਆ। ਕਮੇਟੀ ਨੇ ਅਸੀਂ ਮੇਲਾ ਇੱਥੇ ਕਰਾਇਆ ਰਿਫਾਈਨਰੀ ਦੇ ਤੌਰ ਤੇ, ਉਹ 'ਚ ਸਹਿਯੋਗ ਦਿੱਤਾ। ਇੱਥੇ ਸਾਨੂੰ ਚੇਟਕ ਜਿਹੀ ਲੱਗੀ ਵੀ ਇਹ ਜੇ ਅਸੀਂ ਸੰਸਥਾ ਬਣਾ ਲਈਏ, ਇਹਦੇ ਨਾਲ ਵੀ ਹੋਰ ਵੀ ਸਾਡੇ ਨਾਲ ਜੁੜਨ ਤੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਆਹ ਚੀਜ਼ਾਂ ਜਨਤਕ ਹੋਣ ਤੇ ਲੋਕਾਂ 'ਚ ਪ੍ਰੇਰਨਾ ਜਿਹੀ ਬਣੇ।
ਪਿੰਡ ਦੇ ਨੌਜਵਾਨਾਂ ਨੂੰ ਤੁਸੀਂ ਅਗਾਂਹ ਵਾਸਤੇ, ਜਿਵੇਂ ਹੁਣ ਬਾਈ ਸੋਮੀ ਜਿੱਤ ਕੇ ਆਇਆ ਹਨਾ, ਤੇ ਬਾਈ ਮੰਨੂ ਵਰਗੇ, ਡਾਕਟਰ ਲਖਵਿੰਦਰ ਤੇ ਰਮਨ ਤੇ ਮਨਦੀਪ ਜਿਹੜੇ ਹੈਗੇ ਕੰਪੀਟੀਸ਼ਨ ਜਿੱਤ ਕੇ ਆਏ ਆ। ਤੁਸੀਂ ਹੋਰ ਇੱਕ ਤੁਹਾਡੇ ਪਿੰਡ ਦੇ ਵਿੱਚ ਬੜੀ ਖੁਸ਼ੀ ਦੀ ਗੱਲ, ਅਸੀਂ ਪਹਿਲਾਂ ਵੀ ਗੱਲ ਕਰਕੇ ਗਏ ਸੀ, ਇੱਕ ਮੁੰਡਾ ਫੋਰਨ ਜਾਣ ਤੋਂ ਰੁਕ ਗਿਆ, ਕਹਿੰਦਾ ਮੈਂ ਪਸ਼ੂ ਪਾਲਣ ਕਿੱਤਾ ਕਰਨਾ। ਤੇ ਇਹੋ ਜਿਹੇ ਮੁੰਡੇ ਜਦੋਂ ਅੱਗੇ ਆਉਂਦੇ, ਉਹਨਾਂ ਵਾਸਤੇ ਤੁਹਾਡੀ ਕਮੇਟੀ ਕੀ ਕਰੇਗੀ?
ਅਸੀਂ ਇਹੀ ਚੀਜ਼ਾਂ ਹੈ ਜਿਹੜੀ ਅੱਜ ਜਿਹੜਾ ਕਰ ਰਹੇ ਹਾਂ ਅਸੀਂ, ਇਹ ਵੀ ਇੱਕ ਕਿਸਮ ਦਾ ਕਾਰਜ ਹੀ ਹੈ। ਜੇ ਅਸੀਂ ਆ ਗਏ ਤੇ ਘਰੇ ਬਹਿ ਗਿਆ ਬੰਦਾ, ਉਹ ਦੂਜਿਆਂ ਨੂੰ ਦਿਖਿਆ ਹੀ ਨਾ, ਇਹ ਚੇਟਕ ਹੁੰਦੀ ਹੈ। ਜਿਹੜੀ ਸਾਨੂੰ ਚੇਟਕ ਲੱਗੀ ਹੈ, ਜਿਵੇਂ ਲਖਵਿੰਦਰ ਮੰਨੂ ਵਰਗੇ ਜਾਂ ਮਤਲਬ ਹੋਰ ਸਾਡੇ ਪਿੰਡ ਦੇ ਪੁਰਾਣੇ ਕਰਦੇ ਸੀਗੇ, ਉਹਨਾਂ ਤੋਂ ਸਾਨੂੰ ਲੱਗੀ, ਸੋਮੀ ਨੂੰ ਲੱਗੀ ਚੇਟਕ। ਇਹ ਚੇਟਕ ਹੀ ਹੁੰਦੀ ਹੈ ਜਿਹੜਾ ਅੱਜ ਅਸੀਂ ਆਪਾਂ ਸਨਮਾਨ ਕਰ ਰਹੇ ਹਾਂ। ਇਹ ਕਿਸਮ ਦਾ ਅਸੀਂ ਜਾਗ ਲਾ ਰਹੇ ਹਾਂ। ਜਾਗ ਕਿਹਨੂੰ ਲੱਗੂਗਾ? ਸਾਡੇ ਨੌਜਵਾਨਾਂ ਨੂੰ, ਪਿੰਡ ਦਿਆਂ ਨੂੰ, ਜਿਹੜੇ ਘਰੇ ਬੈਠੇ ਆ ਉਹਨਾਂ ਨੂੰ ਲੱਗੂਗਾ। ਇਹ ਜਾਗ ਲੱਗੂਗਾ ਤਾਂ ਦਹੀਂ ਜੰਮੂਗੀ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਪਨੀਰ ਵੀ ਬਣੂਗਾ, ਘਿਓ ਵੀ ਬਣੂਗਾ, ਦਹੀਂ ਬਣੂਗਾ, ਸਭ ਕੁਝ ਬਣੂਗਾ।
ਤੁਸੀਂ ਇਸ ਤਰੀਕੇ ਨਾਲ ਕੋਈ ਪਿੰਡ ਦੇ ਵਿੱਚ ਅਲੱਗ ਤੋਂ ਕੰਪੀਟੀਸ਼ਨ, ਜਿਵੇਂ ਬਾਹਰ ਹੋ ਰਹੇ ਕੰਪੀਟੀਸ਼ਨ, ਮੇਲੇ ਹੋ ਰਹੇ ਆ ਨਾ, ਪੰਜਾਬ PDFA ਹੋ ਗਿਆ, BFA ਹੋ ਗਿਆ ਜਾਂ ਹੋਰ ਪਿੰਡਾਂ 'ਚ ਲੱਗ ਰਹੇ ਆ, ਤੁਸੀਂ ਵੀ ਕੋਈ ਕੋਸ਼ਿਸ਼ ਕਰ ਰਹੇ ਹੋ ਪਿੰਡ ਦੇ ਵਿੱਚ ਕੰਪੀਟੀਸ਼ਨ ਕਰਾਉਣ ਦੀ?
ਸਾਡੀ ਸੋਚ ਤਾਂ ਹੈਗੀ ਹੈ ਵੀ ਜਿਹੜਾ ਇਹ ਚੀਜ਼ ਹੈ ਇਹਨੂੰ ਮੁੱਖ ਰੱਖ ਕੇ ਲੋਕਾਂ 'ਚ ਹੋਰ ਪ੍ਰਸਾਰਾ ਕੀਤਾ ਜਾਵੇ ਤੇ ਜੇ ਪਸਾਰਾ ਹੋਊਗਾ ਤਾਂ ਲੋਕ ਦੇਖਣਗੇ ਤੇ ਜਾਗਰਤ ਹੋਣਗੇ। ਅਸੀਂ ਅਨਾਉਂਸ ਵੀ ਕੀਤਾ ਸੀਗਾ ਜਦੋਂ ਰਿਫਾਈਨਰੀ ਵਾਲਿਆਂ ਨੇ ਸਾਡਾ ਇੱਥੇ ਕਰਾਇਆ ਸੀਗਾ, ਉਹ 'ਚ ਸਹਿਯੋਗ ਸੀਗਾ ਸਾਡੀ ਪਸ਼ੂ ਪਾਲਣ ਕਮੇਟੀ ਦਾ, ਉੱਥੇ ਅਨਾਉਂਸ ਵੀ ਕੀਤਾ ਸੀ ਵੀ ਅਸੀਂ 25 'ਚ ਕੋਈ ਨਾ ਕੋਈ ਇਵੈਂਟ ਇਹੋ ਜਿਹਾ ਕਰਾਵਾਂਗੇ।
ਹਾਂਜੀ ਡਾਕਟਰ ਸਾਹਿਬ, ਤੁਹਾਡੀ ਇਹ ਜਿਹੜੀ ਸੋਚ ਕੀ ਸੀਗੀ ਇਹ ਕਮੇਟੀ ਬਣਾਉਣ ਪਿੱਛੇ?
ਸਾਡੀ ਸੋਚ ਇਹੀ ਸੀ ਜੀ, ਅਸੀਂ ਪਿੰਡ ਦੇ ਵਿੱਚ ਵਧੀਆ ਬਰੀਡ ਲੈ ਕੇ ਲੋਕਾਂ ਨੂੰ ਜਾਗਰਤ ਕਰੀਏ ਤੇ ਵੀ ਚੰਗੇ ਲੋਕ ਪਸ਼ੂ ਪਾਲਣ, ਨਾਲੇ ਇਹ ਕਮਾਈ ਦਾ ਕਿੱਤਾ ਬਣਦਾ ਤੇ ਨਾਲੇ ਸ਼ੌਂਕ ਹੁੰਦਾ ਲੋਕਾਂ ਨੂੰ ਇਹਦੇ ਵਾਸਤੇ ਵੀ ਵੱਧ ਤੋਂ ਵੱਧ ਲੋਕ ਪਸ਼ੂਆਂ ਵੱਲ ਜਾਣ, ਚੰਗੀਆਂ ਨਸਲਾਂ ਤਿਆਰ ਕਰਨ।
ਡਾਕਟਰ ਸਾਹਿਬ, ਤੁਸੀਂ ਮਿਲਕਿੰਗ ਦੇ ਕੰਪੀਟੀਸ਼ਨ ਕਾਫੀ ਜਿੱਤੇ ਆ ਹਨਾ, BFA ਵੀ ਜਿੱਤੇ ਆ, PDFA ਤੇ ਜਿੱਤੇ ਆ ਹਨਾ, ਤੇ ਉਹਦੇ ਵਿੱਚ ਜਿਵੇਂ ਹੁਣ ਬਾਈ ਨੇ ਗੁਰਦੀਪ ਨੇ ਗੱਲ ਕੀਤੀ ਆ ਜਿਹੜੀ ਪ੍ਰਾਈਵੇਟ ਬੁੱਲ ਤੇ ਸਰਕਾਰੀ ਸੀਮਨ ਬੁੱਲ ਦੀ ਹਨਾ, ਤੁਸੀਂ ਉਹਦੇ ਰਿਜ਼ਲਟ ਦੇਖੇ ਆ, ਖੁਦ ਨੇ ਆਪ ਨੇ ਅਜਮਾਏ ਆ ਹਨਾ, ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਵੀ ਕਿਹੜਾ ਸੀਮਨ ਕਿਸ ਤਰੀਕੇ ਨਾਲ ਹੋਵੇ ਜਿਹੜਾ ਤਾਂ ਕਿ ਤੁਹਾਡੇ ਘਰਾਂ ਦੇ ਵਿੱਚ ਜਿਹੜੇ ਨੌਜਵਾਨ, ਹੁਣ ਤੁਸੀਂ ਤੁਹਾਡੇ ਪਿੰਡ ਦੇ ਵਿੱਚ ਵੀ ਇਹ ਹੋਊਗੀ ਲਾਲਸਾ ਵੀ ਯਾਰ ਅਸੀਂ ਵੀ ਇਹੋ ਜਿਹਾ ਕੰਮ ਕਰੀਏ ਤੇ ਸਾਨੂੰ ਵੀ ਘਰੇ ਆ ਕੇ ਲੋਕ ਸਨਮਾਨਿਤ ਕਰਨ, ਤੇ ਗੱਲ ਕੱਲੀ ਬਿਊਟੀ ਦੀ ਨਹੀਂ ਹੋਵੇ, ਗੱਲ ਦੁੱਧ ਤੇ ਵੀ ਆਵੇ ਹਨਾ। ਜਿਹੜੇ ਪਸ਼ੂ ਅਸੀਂ ਪਾਲਦੇ ਆ ਉਹਨਾਂ ਦਾ ਜਿਹੜਾ ਮੇਨ ਮੋਟਿਵ, ਅਸੀਂ ਹੋਰ ਮੀਟ ਜਾਂ ਹੋਰ ਕਿਸੇ ਚੀਜ਼ ਤੇ ਨਹੀਂ ਵਰਤਦੇ, ਸਿਰਫ ਸਾਡਾ ਦੁੱਧ ਨਾਲ ਹੁੰਦਾ ਗਾ ਲਿੰਕ। ਚੰਗੇ ਦੁੱਧ ਵਾਲੀਆਂ ਜਿਹੜੀਆਂ ਝੋਟੀਆਂ ਤਿਆਰ ਕਰਨ ਦਾ ਜਿਹੜਾ ਤੁਸੀਂ ਮਿਲਕਿੰਗ ਕੰਪੀਟੀਸ਼ਨ ਜਿੱਤੇ ਆ, ਤੇ ਉਹ ਕੀ ਫਾਰਮੂਲਾ ਤੇ ਕਿਹੜੀ ਚੀਜ਼ ਯੂਜ਼ ਕਰਦੇ?
ਫਾਰਮੂਲਾ ਤਾਂ ਇਹਦੇ ਵਿੱਚ ਕੀ ਹੈ ਜੀ, ਜਿਹੜੀ ਬਰੀਡਿੰਗ ਹੈ, ਬਰੀਡਿੰਗ ਦੋ ਤਰ੍ਹਾਂ ਦਾ ਕੰਮ ਹੈਗਾ ਬਰੀਡਿੰਗ ਦੇ ਵਿੱਚ। ਇੱਕ ਤਾਂ ਬਿਊਟੀ ਕੰਪੀਟੀਸ਼ਨ ਹੈ, ਬਰੀਡ ਹੁੰਦੀ ਹੈ, ਜਿਵੇਂ ਆਪਾਂ ਮੰਨ ਲਓ ਮੋਹਰਾ ਹੈ, HF ਹੈ, ਜਰਸੀ ਹੈ, ਗਾਵਾਂ 'ਚ ਵੀ ਹੈ, ਮੱਝਾਂ 'ਚ ਵੀ ਹੈ, ਨੀਲੀ ਰਾਵੀ ਹੈ। ਹੁਣ ਨੀਲੀ ਰਾਵੀ ਮੰਨ ਲਓ ਜਿਹੜੀਆਂ ਮੱਝਾਂ ਦੀਆਂ ਨਸਲਾਂ, ਇਹ 13-14 ਨਸਲਾਂ ਹੈਗੀਆਂ, ਵਿੱਚ ਬਿੰਨੀ ਦਾ ਮਿਕਸ ਵੀ ਆਉਂਦਾ ਹੈ, ਵਿੱਚ ਨੀਲੀ ਰਾਵੀ ਦਾ ਆਉਂਦਾ ਹੈ। ਇਹਦੇ ਵਿੱਚ ਕੀ ਹੈ, ਕਈ ਵਾਰ ਹੁੰਦਾ ਹੈ ਕਰੈਕਟਰ ਮੋਹਰਾ ਦੇ ਸ਼ੋਅ ਕਰਦੀ ਹੈ, ਪਰ ਉਹਦੇ 'ਚ ਮਿਕਸਿੰਗ ਕੀ ਹੁੰਦੀ ਹੈ, ਨੀਲੀ ਦੀ ਹੁੰਦੀ ਹੈ, ਉਹਦਾ ਦੁੱਧ ਪ੍ਰੋਡਕਸ਼ਨ ਵੱਧ ਹੋਊਗੀ, ਕਿਉਂਕਿ ਜਿੱਥੇ ਵੀ ਕ੍ਰੋਸਿੰਗ ਹੋਈ ਹੈ ਉੱਥੇ ਉਹਨੇ ਦੁੱਧ ਵੱਧ ਚੱਕਣਾ ਹੈ। ਜੇ ਪਿਓਰਟੀ ਤੁਸੀਂ ਮੋਹਰਾ ਦੇ ਵਿੱਚ ਜਾਓਗੇ ਤਾਂ 20 ਲੀਟਰ ਦੀ ਕਪੈਸਿਟੀ ਬਸ, ਘੱਟੋ ਘੱਟ 20 ਕੁ ਲੀਟਰ ਦੀ ਕਪੈਸਿਟੀ ਤੱਕ, 21 ਲੀਟਰ ਤੱਕ ਮੱਝਾਂ ਜ਼ਿਆਦਾਤਰ। ਕਿਉਂਕਿ ਤੁਸੀਂ ਦੇਖੋਗੇ ਜਿੰਨੇ ਵੀ ਡੋਮੀਨੇਟਡ ਬੁੱਲ ਹੈ, M29 ਮਸ਼ਹੂਰ ਬੁੱਲ ਹੈਗੇ, ਉਹ ਜਿਨ੍ਹਾਂ ਦਾ ਦੁੱਧ ਮੰਨ ਲਓ ਵੀ ਮਾਵਾਂ 21 ਲੀਟਰ ਦੀਆਂ, 22-23 ਲੀਟਰ ਦੀਆਂ, ਇੱਥੋਂ ਤੱਕ ਰਿਕਾਰਡ ਹੈ। ਕਿਉਂਕਿ ਪ੍ਰਾਈਵੇਟ ਬੁੱਲਾਂ ਵਾਲੇ ਪਹਿਲਾਂ ਸ਼ੁਰੂ 'ਚ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਯੂਨੀਵਰਸਿਟੀ ਕੋਲੇ ਆਪਦੇ ਕੋਲੇ 25 ਲੀਟਰ ਤੋਂ ਵੱਧ ਦੀ ਮੱਝ ਨਹੀਂ। ਉਹਦਾ ਕਾਰਨ ਕੀ, ਜਦੋਂ ਯੂਨੀਵਰਸਿਟੀ ਦੇ ਵਿੱਚ ਅਸੀਂ ਪੈਰ ਧਰਿਆ ਤੇ ਸਾਡੀ ਜਦੋਂ ਗੱਲ ਹੋਈ, ਪੁੱਛਿਆ, ਉਹ ਕਹਿੰਦੇ ਇਹਦਾ ਕਾਰਨ ਇਹ ਹੈ ਵੀ ਜਿਹੜੇ ਸਾਡੇ ਬਰੀਡ ਦਾ ਜਿਹੜਾ ਪਰਪਜ਼ ਹੈ, ਇਹ ਸਾਡੀ ਹੈ ਨਾ ਬਰੀਡ ਹੈ ਜਿਹੜੀ ਮੋਹਰਾ ਹੈ, ਇਹਦੀ ਫੈਟ ਜਿਹੜੀ SNF ਹੈ, ਸਾਰਾ ਕੁਝ ਉਹ ਮਾਪ ਤੋਲ ਕਰਕੇ ਤੇ ਉਹ ਬਰੀਡ ਕਰੈਕਟਰ ਉਹਦੇ ਸ਼ੋਅ ਹੁੰਦੇ ਆ। ਕਿਉਂਕਿ ਜਿਹੜੀ ਮੋਹਰਾ ਦੀ ਹੈ 7-5 ਤੱਕ ਫੈਟ, ਜਾਂ SNF 87 85 ਇੱਥੇ ਹੈ। ਜੇ ਹੁਣ ਤੁਸੀਂ ਲੈ ਲਓ ਬੂਰੀ ਹੈ, ਨੀਲੀ ਹੈ, ਉਹਦੇ ਵਿੱਚ 10 0 ਤੱਕ ਚੱਲੀ ਜਾਂਦੀ ਹੈ। ਹੁਣ ਕਈ ਮੱਝਾਂ ਦੇ ਕਹਿੰਦੇ ਆ ਵੀ ਸਾਡੀ ਮੋਹਰਾ ਮੱਝ ਦੀ 10 0 ਫੈਟ ਆ, ਉਹ ਮੋਹਰਾ ਦਾ ਕਰੈਕਟਰ ਨਹੀਂ ਹੈਗਾ। 10 0 ਫੈਟ ਮੋਹਰਾ 'ਚ ਬਹੁਤ ਘੱਟ, ਉਹਦੀ ਮਿਕਸਿੰਗ ਹੈ ਕਿਤੇ, ਤਾਂ ਹੀ ਉਹਦਾ ਦੁੱਧ ਪ੍ਰੋਡਕਸ਼ਨ ਵੱਧ ਹੈ। ਇਹੀ ਗਾਵਾਂ 'ਚ ਹੈ। ਗਾਵਾਂ 'ਚ ਤੁਸੀਂ ਜਰਸੀ ਨਾਲ ਕ੍ਰਾਸ ਕਰਕੇ ਦੇਖੋ HF ਨੂੰ, ਉਹ ਤਾਂ ਸਾਨੂੰ ਵੱਧ ਪਤਾ ਹੈ। ਤੇ ਤੁਸੀਂ ਉਹ ਪਹਿਲੇ ਗੇੜੀ 10 ਦਾ ਜੰਪ ਲੈ ਜਾਓਗੇ। ਜੇ ਤੁਸੀਂ HF ਨਾਲ ਕਰੋ 6 ਦਾ ਜੰਪ ਲੈ ਜਾਓਗੇ। ਇਹੀ ਮੱਝਾਂ 'ਚ ਜੇ ਮੋਹਰਾ ਤੇ ਤੁਸੀਂ ਮੋਹਰਾ ਦਾ ਵਧੀਆ ਬਰੀਡ ਦਾ ਬੁੱਲ ਉਹ ਕਰੋਗੇ ਤਾਂ ਉਹਦੇ ਵਿੱਚ 2-3 ਲੀਟਰ ਦਾ ਹੀ ਪਲੱਸ ਆ ਸਕਦਾ। ਜੇ ਤੁਸੀਂ ਨੀਲੀ ਕ੍ਰਾਸ ਕਰ ਦਿਓਗੇ ਤਾਂ ਹੋ ਸਕਦਾ 10 ਤੋਂ 6 ਲੀਟਰ ਦਾ ਵੀ ਆ ਜੇ। ਬਿਊਟੀ ਹੈ ਨਾ, ਬਿਊਟੀ ਦੇ ਵਿੱਚ ਹੁਣ ਤੁਹਾਡੀ ਝੋਟੀ ਜਿੱਤ ਗਈ, ਉਹ ਸ਼ੋਰ ਨਹੀਂਗਾ ਵੀ ਤੁਸੀਂ ਉਹ ਵੱਧ ਦੁੱਧ ਵਾਲੀ ਹੋਊਗੀ।
ਓਕੇ।
ਉਹ ਹੋ ਸਕਦਾ 10 ਲੀਟਰ ਹੀ ਪਹਿਲੇ ਸੂਏ ਦੇਵੇ, ਹੋ ਸਕਦਾ ਤੁਹਾਡੀ ਕੰਪੀਟੀਸ਼ਨ ਚੋਂ ਬਾਹਰ ਨਿਕਲ ਗਈ ਹੋਵੇ। ਤੇ ਜਦੋਂ ਤੁਸੀਂ ਮੰਨ ਲਓ ਚੁਆਈ ਕਰੋ ਤਾਂ ਜਿਵੇਂ ਹੁਣ ਮੈਂ ਪਿੱਛੇ ਇੱਕ ਬਹੁਤ ਪੁਰਾਣੀ ਇੱਕ ਮੇਲੇ ਦੀ ਦੱਸਦਾ ਤੁਹਾਨੂੰ ਕਹਾਣੀ, ਤੇ ਸ਼ਾਇਦ ਗਿੱਲ ਪੱਤੀ ਤੋਂ ਸ਼ੇਰੂ ਰੋਹਤਕ ਵਾਲੇ ਦੀ ਝੋਟੀ ਆਈ ਸੀ ਫਸਟ ਤੇ ਸਲਾਬਤਪੁਰੇ ਡੇਰੇ ਵਾਲਿਆਂ ਦੀ ਸੈਕੰਡ। ਤੇ ਉਸ ਟਾਈਮ ਦੇ ਵਿੱਚ ਬਾਈ ਬੂਟਾ ਖੜਾ ਗਾ, ਇਹਦੀ ਝੋਟੀ ਤੇ ਸਾਡੇ ਰਮਣੇ ਦੀ ਜਿਹੜੀ ਵੱਡੀ ਮੱਝ ਹੈ, ਉਹ ਦੋਨੇ ਪਹਿਲੇ ਰਾਊਂਡ 'ਚ ਬਾਹਰ ਕੱਢਤੀਆਂ ਸੀ। ਤੇ ਜਦੋਂ ਮੈਂ ਪੁੱਛਿਆ, ਉਹ ਬੰਦੇ ਨੇ ਮੈਨੂੰ ਦੱਸਿਆ, ਕਹਿੰਦਾ ਮੇਰੀ ਝੋਟੀ ਥੱਲੇ 9 ਲੀਟਰ ਦੁੱਧ ਹੈ, ਕਿਉਂਕਿ ਗਿੱਲ ਪੱਤੀ ਤੋਂ ਰਣਜੀਤ ਡਾਕਟਰ ਮੇਰਾ ਲਿਹਾਜੀ ਆ, ਉਹ ਤਾਂ ਸੀਗਾ AI ਕਰਦਾ ਹੁੰਦਾ ਸੀ। ਤੇ ਜਿਹੜੀ ਝੋਟੀ ਇਹ ਆਪਣੇ ਰਮਣੇ ਦੀ ਸੀ, ਇਹਨੇ ਫਸਟ ਟਾਈਮ 16 ਲੀਟਰ ਦੁੱਧ ਕੱਢਿਆ ਤੇ ਬੂਟੇ ਦੀ ਉਹੀ ਝੋਟੀ ਨੇ 23 ਲੀਟਰ 24 ਲੀਟਰ ਦੁੱਧ ਕੱਢਿਆ ਅਗਲੇ ਸੂਏ 'ਚ ਜਾ ਕੇ, ਉਹ 75 77 ਦੀ ਸੀ। ਮਤਲਬ ਇਹ ਹਕੀਕਤ ਕੀ ਹੈ ਨਾ, ਉਹ ਚੀਜ਼ ਮੰਨ ਲਾ ਜਿਹੜੀ ਬਰੀਡ ਹੈ, ਹੁਣ ਉਹ ਬਰੀਡ ਕਰੈਕਟਰ ਸੀਗੇ, ਜਿਵੇਂ ਗੋਲੂ ਦੀ ਬਲੱਡ ਲਾਈਨ ਤੁਰੀ ਆਉਂਦੀ, ਯੁਵਰਾਜ ਹੋਰ ਆ, ਉਹ ਬਰੀਡ ਕਰੈਕਟਰ ਮੋਹਰਾ ਦੇ ਬਹੁਤ ਚੰਗੇ ਸੀ, ਉਹ ਹਰਦਾ ਨਹੀਂ ਸੀ ਛੇਤੀ ਮੇਲਿਆਂ ਤੇ। ਤੇ ਪਰ ਚੀਜ਼ ਕੀ ਹੈ, ਉਹ ਦੁੱਧ 'ਚ ਹਰਦਾ ਸੀ, ਦੁੱਧ 'ਚ ਕਦੇ ਉਹਦਾ ਕੰਪੀਟੀਸ਼ਨ 'ਚ ਆਈ ਨਹੀਂ ਉਹ। ਜਿੱਦਾਂ ਦਾ ਮੈਂ ਦੇਖਦਾ, ਉਹ ਦੋ ਤਿੰਨ ਪੀੜ੍ਹੀਆਂ ਟੱਪ ਗਈਆਂ ਉਹਦੀਆਂ, ਗੋਲੂ ਦੀ, ਯੁਵਰਾਜ ਦੀ, ਉਹ ਸਾਰੀ ਉਹਦੀ ਬਲੱਡ ਲਾਈਨ ਹੈ। ਤੇ
ਸਿੰਪਲ ਗੱਲ ਇਹੀ ਆ ਨਾ, ਮੰਨ ਲਓ ਵੀ ਮਿਲਕਿੰਗ ਤੇ ਬਿਊਟੀ ਦੇ ਵਿੱਚ ਬਹੁਤ ਫਰਕ ਆ।
ਜਿਹੜੇ ਤੁਸੀਂ ਬਿਊਟੀ 'ਚ ਕੰਪੀਟੀਸ਼ਨ ਹਰ ਕੇ ਆ ਗਏ, ਤੁਸੀਂ ਇਹ ਨਾ ਮੰਨੋ ਵੀ ਤੁਹਾਡੀ ਤਾਂ ਖਾਣੀ ਬਿਊਟੀ 'ਚ ਹਰ ਗਈ ਤੇ ਇਹ ਤਾਂ ਮੱਝ ਹੀ ਕੰਮ ਦੀ ਨਹੀਂ।
ਸਹੀ ਆ।
ਹੁਣ ਜਿਵੇਂ ਮੰਨ ਲਓ ਰਮਣੇ ਦੀ ਝੋਟੀ ਹੈ, ਉਹ ਅਸੀਂ ਬਿਊਟੀ ਕੰਪੀਟੀਸ਼ਨ 'ਚ ਲਾਈਏ, ਉਹ ਨਹੀਂ ਜਿੱਤਦੀ। ਦੁੱਧ ਕੰਪੀਟੀਸ਼ਨ 'ਚ ਉਹ ਗਾਂਹ ਨੂੰ ਹੋਰਾਂ ਨੂੰ ਵੀ ਮਾਤ ਪਾਊਗੀ।
ਸਹੀ ਆ।
ਕਿਉਂਕਿ ਉਹਦਾ ਕਰੈਕਟਰ ਨਾਲ ਨੀਲੀ ਕ੍ਰਾਸ ਹੈ।
ਇਹ ਸਾਰੇ ਪਸ਼ੂਆਂ ਦੇ ਵਿੱਚ ਹੀ ਕਾਊਂਟ ਕਰਦੀ ਹੈ ਚੀਜ਼, ਜਿਹੜੇ ਬਿਊਟੀ ਦੇ ਵਿੱਚ ਆ ਉਹ ਹਸਲ ਦੇ ਵਿੱਚ ਹਨਾ।
ਜੇ ਉਹਨੂੰ ਪਿਓਰ ਮੋਹਰਾ ਦਾ ਜੱਜਿੰਗ ਕਰਕੇ ਉਹ ਕਰਨ, ਪਿਓਰ ਮੋਹਰਾ ਦੀ ਹਜੇ ਪੂਰੀ ਜੱਜਿੰਗ ਜੱਜ ਹੀ ਨਹੀਂ ਕਰਦੇ, ਕਿਉਂਕਿ ਹਜੇ ਬਰੀਡ ਦੇ ਵਿੱਚ ਮਿਕਸਿੰਗ ਸਾਰੀਆਂ 'ਚ ਹੀ ਹੈ। ਇਹ ਆਉਣ ਵਾਲੇ ਸਮਿਆਂ ਦੇ ਵਿੱਚ ਜਦੋਂ ਹੌਲੀ ਹੌਲੀ ਕਲੀਅਰ ਹੋਊਗੀ, ਫਿਰ ਜਾ ਕੇ ਮਤਲਬ ਕਿ ਬਰੀਡ ਦੇ ਵਿੱਚ ਫਰਕ ਪਊਗਾ।
Thank you doctor ਸਾਹਿਬ, ਬਹੁਤ ਬਹੁਤ ਧੰਨਵਾਦ।